ਲੱਗਦਾ ਜਿਵੇਂ ਸਵਾ ਸਾਲ ਦੀ ਹੁੰਦੀ ਹੈ।
ਠੀਕ ਆ, ਲਓ ਭਰਾ।
ਬੇਲ ਦੇਖੋ ਕੱਟੀ ਦੀ।
ਠੀਕ ਹੈ ਜੀ। ਲਓ,
ਬਾਕੀ ਤੋਰਾ ਦੇਖੋ, ਕੋਈ ਐ ਪਿੰਡਾ ਦੇਖੋ ਜਮਾ ਐ ਆ।
ਠੀਕ ਹੈ ਜੀ, ਲੈ ਚਲੋ ਭਰਾ ਮੋੜ ਕੇ। ਲਓ ਜੀ।
ਅੱਖਾਂ ਵੀ ਬਿੱਲੀਆਂ ਜੀ ਜਮਾ।
ਠੀਕ ਹੈ, ਠੀਕ ਹੈ। ਲਓ ਭਰਾ, ਤੋਰਾ ਤਰਾ ਕਰਮਾਂ ਵਾਲੀ ਦਾ ਸੋਹਣਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਕੱਟੀਆਂ ਤੇ ਇੱਕ ਹੈਗੀ ਆ ਗਾਂ ਬਕਾਊ ਭਰਾ, ਜਰਸੀ ਗਾਂ। ਠੀਕ ਹੈ ਨਾ? ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਪਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ, ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਮੋਹਣਾ ਜੀ, ਤਪਾ ਮੰਡੀ ਜੀ, ਬਰਨਾਲਾ ਜੀ।
ਪਿੰਡ, ਜ਼ਿਲ੍ਹਾ? ਕੱਟੀਆਂ ਦੱਸੋ ਵੀਰੇ ਆਪਣੇ ਕੋਲ ਕਿੰਨੀ ਅੱਜ?
ਕੱਟੀਆਂ ਤਿੰਨ ਹੈ ਜੀ, ਇੱਕ ਗਾਂ ਹੈ ਜੀ।
ਠੀਕ ਆ, ਪਹਿਲੀ ਕੱਟੀ ਦੀ ਜਾਣਕਾਰੀ ਵੀਰੇ।
ਪਹਿਲੀ ਕੱਟੀ ਹੈ ਅੱਠ ਕੁ ਮਹੀਨਿਆਂ ਦੀ ਹੈ ਜੀ,
ਹਾਂਜੀ।
ਤੇ ਵਧੀਆ ਮਾਂ ਦਾ ਵਧੀਆ ਰਿਕਾਰਡ ਰਿਕੂਡ ਸੀਗਾ ਜੀ।
ਠੀਕ ਆ।
ਕੱਟੀ ਦੇ ਚਾਰ ਹੀ ਥਣ ਮਿਲਣਗੇ, ਕੋਈ ਫੂਡ ਛਾਂਗ ਨਹੀਂ ਹੈ।
ਠੀਕ ਹੈ ਜੀ।
ਉਹ ਜਿਹਾ ਆਪਾਂ ਭਾਅ ਚ ਦੇ ਦਿਆਂਗੇ ਜੀ। ਹਾਂਜੀ ਹਾਂਜੀ, ਤੋਰ।
ਠੀਕ ਆ, ਤੋਰ ਦੋ ਭਰਾ ਨੂੰ ਮਾੜਾ ਜਿਹਾ। ਕਰਮਾਂ ਵਾਲੀ ਨੂੰ ਸਿੰਗੀ ਸੁੰਗੀ ਬਹੁਤ ਸੋਹਣੀ ਆ, ਥਣ ਚਾਰ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਚੈੱਕ ਕਰ ਸਕਦੇ ਹੋ ਭਰਾ।
ਕਈ ਵਾਰ ਛੋਟੀ ਕੱਟੀ ਕੋਈ ਪਲ ਨਹੀਂ ਹੁੰਦੀ ਹੈ ਹਨਾ ਜੀ, ਤਾਂ ਵਿੱਚ ਹੀ ਪਲ ਜਾਂਦਾ ਇਹੋ ਜਿਹੇ ਜਾਨਵਰ ਜੀ।
ਹਾਂਜੀ, ਠੀਕ ਆ, ਲਓ ਭਰਾ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ।
ਹੁਣ ਕੱਲੀ ਹੈ ਛੋਟੀ ਕਰਕੇ ਉਹਨਾਂ ਦਾ ਵੱਧ ਕਰਦੀ ਹੈ ਨਾ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਤੋਰ ਦੋ ਮਾੜਾ ਜਿਹਾ। ਲਓ ਭਰਾ, ਪਹਿਲਾਂ ਤਾਂ ਫੇਸ ਚੈੱਕ ਕਰ ਲਓ ਜੀ।
ਹਾਂਜੀ, ਆ ਜਾ ਪੁੱਤ ਆ ਜਾ।
ਲਓ ਜੀ,
ਹਾਂਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ, ਆ ਜਾ।
ਬਸ ਬਸ ਮੁੜ ਦੋ ਬਸ ਬਈ। ਲਓ ਜੀ, ਫੇਸ ਤੇ ਤੋਰਾ ਤੁਸੀਂ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਕਰਮਾਂ ਵਾਲੀ ਦਾ। ਅਮ ਬਾਈ ਰੇਟ ਨਾ ਖਿੱਚ ਕੇ ਦੱਸ ਦੇ ਬਸ ਬਾਈ, ਬਣ ਕੇ ਆਪਾਂ ਵੀਡੀਓ 'ਚ ਹੀ ਕਰਨੀ ਹੁਣ ਰੇਟ ਬਸ ਦੇਣ ਲੈਣ ਚ
ਰੇਟ ਜੀ ਆਪਾਂ ਇਹ ਪਝੱਤਰ ਸੌ ਦੀ ਦੇ ਦਿਆਂਗੇ ਜੀ।
ਜਮਾ। ਹੋਰ ਮਾਨ ਤਾਨ ਮਾੜਾ ਮੋਟਾ
ਇਹ ਚ ਜੀ ਮਾਨਤਾਨ ਮਾੜਾ ਮੋਟਾ ਹੋ ਜਾਊਗਾ ਜੀ, ਦੇਖੋ
ਕਿੰਨਾ ਕਰ ਦੇਗਾ ਫਿਰ? ਦੱਸ ਹੀ ਦੇ ਹੁਣ ਯਾਰ।
ਪੰਜ ਚਾਰ ਸੌ ਦਾ ਹੋ ਜਾਊਗਾ ਜੀ।
ਸੱਤ ਹਜ਼ਾਰ ਦੇ ਦੇਗਾ?
ਸੱਤ ਹਜ਼ਾਰ ਤਾਂ ਚਲੋ ਦੇ ਦਿਆਂਗੇ ਜੀ, ਕੋਈ ਸ਼ੌਂਕ ਵਾਲਾ ਬੰਦਾ ਉਹ ਦੇ ਦਿਆਂਗੇ।
ਸੱਤ ਹਜ਼ਾਰ ਠੀਕ ਆ, ਸੱਤ ਹਜ਼ਾਰ ਦੀ ਭਰਾ ਦੇ ਦਾਂਗੇ, ਪਝੱਤਰ ਸੌ ਰੇਟ ਹੈ ਇਹਦਾ। ਬਾਈ ਨੂੰ ਕਹਿੰਦਾ ਘਟਾਇਓ ਨਾ, ਮੈਂ ਖਿੱਚ ਕੇ ਰੇਟ ਹੀ ਦੱਸਿਆ ਅੱਜ ਬਾਈ ਨੇ। ਹਾਂਜੀ ਬਾਈ, ਦੂਜੀ ਦੱਸੋ।
ਦੂਜੀ ਨੀਲੀ ਰਾਵੀ ਦੀ, ਅੱਖਾਂ ਵੀ ਬਿੱਲੀਆਂ ਇਹਦੀਆਂ, ਮੱਥਾ ਵੀ ਉਹ ਆ ਤੇ ਪੂਛ ਵੀ ਉਹ ਆ ਜੀ।
ਹਾਂਜੀ ਹਾਂਜੀ, ਠੀਕ ਆ।
ਤੇ ਇਹ ਸਾਲ ਦੀ ਹਜੇ ਹੋਈ ਨਹੀਂ। ਕੱਦ ਦੇਖੋ ਤੇ ਸਿੰਗ ਦੇਖੋ ਜੀ, ਕੱਲੇ ਪੈਰ ਪੈਰ ਹੀ ਨਹੀਂ।
ਠੀਕ ਆ, ਸਿੰਗੀ ਸੁੰਗੀ।
ਮਾਂ ਨੀਲੀ ਰਾਵੀ ਸੀ, ਉਹਦੇ ਮੋਹਰਾ ਦੇ ਉਹ ਤੋਂ ਕਰਾਤੀ।
ਠੀਕ ਆ, ਠੀਕ ਆ, ਪਤਲੇ ਪਿੰਡੇ ਚ।
ਹਾਂਜੀ ਹਾਂਜੀ, ਬੇਲ ਦੇਖੋ ਕੱਦੀ ਕੱਟੀ ਦੀ।
ਠੀਕ ਆ, ਤੇ ਥਣ ਵੀਰੇ ਚਾਰ ਹੀ ਆ?
ਹਾਂ ਹਾਂ, ਚਾਰ ਹੀ ਥਣ ਹੈ ਜੀ।
ਇਹ ਦਿਖਾ ਦਿਓ ਥਣ, ਚਾਰ ਹੀ ਥਣ ਭਰਾ, ਚੈੱਕ ਕਰ ਰਿਹਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਹਾਂਜੀ, ਸਿੰਗ ਦੇਖੋ ਜੀ, ਲੈ
ਠੀਕ ਆ, ਮੋੜਨ ਲੱਗੇ।
ਬਹੁਤ ਵਿੱਢ ਵਾਲੀ ਮਾਂ ਸੀ ਇਹਦੀ।
ਠੀਕ ਆ, ਦੁੱਧ ਦਾ ਪਤਾ ਵੀਰੇ ਇਹਦੀ ਮਾਂ ਦਾ?
ਹਾਂ, ਦੁੱਧ ਉਹਦੇ ਥੱਲੇ ਸਤਾਰਾਂ ਲੀਟਰ ਦਿੰਦੀ ਹੈ ਜੀ।
ਠੀਕ ਆ, ਇਹਦੀ ਮਾਂ ਦਾ।
ਹਾਂਜੀ,
ਲੋ ਭਰਾ, ਸਹੀ ਗੱਲ ਆ, ਪਤਲੇ ਪਿੰਡ ਚ ਕੱਦੇ ਕੱਟੀ ਦਾ ਕੱਦ ਕੁੱਦ।
ਸਾਲ ਦੀ ਕੱਟੀ ਹਜੇ ਹੋਈ ਨਹੀਂ, ਐ ਲੱਗਦਾ ਜਿਵੇਂ ਸਵਾ ਸਾਲ ਦੀ ਹੁੰਦੀ ਹੈ।
ਠੀਕ ਆ, ਲੋ ਭਰਾ।
ਬੇਲ ਦੇਖੋ ਕੱਟੀ ਦੀ।
ਠੀਕ ਆ ਜੀ, ਲਓ
ਬਾਕੀ ਤੋਰਾ ਦੇਖੋ, ਕੋਈ ਐ ਪਿੰਡਾ ਦੇਖੋ ਜਮਾ ਐ ਆ,
ਠੀਕ ਹੈ ਜੀ, ਲੈ ਚਲੋ ਭਰਾ ਮੁੜ ਕੇ। ਲਓ ਜੀ,
ਅੱਖਾਂ ਵੀ ਬਿੱਲੀਆਂ ਜੀ ਜਮਾ।
ਠੀਕ ਹੈ ਠੀਕ ਹੈ। ਲਓ ਭਰਾ, ਤੋਰਾ ਤਰਾ ਕਰਮਾਂ ਵਾਲੇ ਦਾ ਸੋਹਣਾ। ਇਹਦਾ ਵੀ ਬਾਈ ਖਿੱਚ ਕੇ ਰੇਟ ਦੱਸ ਦੇ ਬਸ, ਖਿੱਚ ਕੇ ਕਿੰਨੇ ਦੇਣੀ ਹੈ ਬਸ। ਪਹਿਲਾਂ ਓਪਨ ਦੱਸ ਦੇ, ਫਿਰ ਦੂਜਾ ਦੱਸ ਦੇ ਖਿੱਚ ਕੇ ਕਿੰਨੇ ਦੀ।
ਇਹ ਵੀਹ ਹਜ਼ਾਰ ਦੀ ਦੇ ਦਿਆਂਗੇ ਜੀ,
ਇਦੂ ਗਾਂ ਸਹੀ ਹੋਰ ਲੈਸ ਕੱਟ ਕੇ, ਲੈਸ ਕੱਟ ਦੇ ਬਸ।
ਪੰਜ ਚਾਰ ਸੌ ਹੋਰ ਕਰ ਦਿਆਂਗੇ ਜੀ।
ਸਾਢੇ ਉੱਨੀ ਹਜ਼ਾਰ ਦੀ, ਸਾਢੇ ਉੱਨੀ ਹਜ਼ਾਰ ਦੀ ਭਰਾ ਕੱਟੀ ਆ, ਪੂਰੀ ਵੱਡੀ ਆ, ਕੱਦ ਕੱਦ ਕਾਟ ਸੋਹਣਾ, ਸਿੰਗੀ ਸੁੰਗੀ ਬਹੁਤ ਸੋਹਣੀ
ਹਾਂਜੀ, ਬਰੀਕ ਦੇਖੋ ਜੀ, ਬੇਲ ਤੇ ਉਹ ਦੇਖੋ, ਸਿੰਘ ਦੇਖੋ, ਅੱਖਾਂ ਜਮਾ ਜੀ।
ਤੇ ਅੱਖਾਂ ਅੱਖਾਂ ਵੀ ਬਿੱਲੀਆਂ।
ਹਾਂ, ਆ ਦੇਖੋ,
ਠੀਕ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ। ਲੋ ਭਰਾ, ਸਾਢੇ ਉੱਨੀ ਹਜ਼ਾਰ ਦੀ ਬਾਈ ਕਹਿੰਦਾ ਮਾਨ ਤਾਨ ਕਰਤਾ। ਹਾਂਜੀ ਬਾਈ, ਤਿੰਨ ਨੰਬਰ।
ਇਹ ਦੂਜੀ ਜਮਾ ਜੀ ਸ਼ਾਹ ਕਾਲੀ ਹੈ ਤੇ ਸਿੰਘ ਸੁੰਗ ਇਹਦਾ ਵੀ ਦੇਖੋ ਜੀ।
ਠੀਕ ਆ ਠੀਕ ਆ। ਲਓ ਜੀ,
ਬਾਕੀ ਊਂ ਐ ਨਹੀਂ ਹੈਗਾ ਵੀ ਮਰੀਜ਼ ਹੀ ਆ, ਹੁਣ ਦੜਹੇਲ ਹੈ।
ਠੀਕ ਆ। ਥਣ ਚਾਰ ਹੀ ਵੀਰੇ।
ਹਾਂਜੀ, ਚਾਰ ਹੀ ਥਣ ਜਮਾ ਪਿਓਰ ਮੋਹਰਾ ਨਸਲ ਦੀ, ਦੇਖੋ ਥਣ ਦੇਖੋ ਜੀ।
ਠੀਕ ਆ, ਮੋਟਾ ਮੋਟਾ ਥਣ ਭਰਾ।
ਹਾਂਜੀ,
ਠੀਕ ਆ ਜੀ, ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰਿਓ। ਆਪਾਂ ਹੁਣ ਤੁਹਾਡੇ ਕਹਿਣ ਤੇ ਬਾਈਆਂ ਨੂੰ ਕਹਿਣ ਲੱਗ ਵੀ ਰੇਟ ਫੋਨ 'ਚ ਹੀ ਕਰਦਿਆ ਕਰੋ ਹਨਾ।
ਚਲੋ ਰੇਟ ਦਾ ਤਾਂ ਐ ਜੀ, ਆਪਾਂ ਨੂੰ ਕਿਹੜਾ ਕੋਈ ਇਹ ਚ ਉਹ ਹੈਗਾ, ਆਪਣਾ ਰੇਟ ਦੇਖੋ ਜਾਇਜ਼ ਹੀ ਐ, ਐਡੀ ਐਡੀਆਂ ਕੱਟੀਆਂ ਦਾ ਹੈ ਜੀ।
ਹਾਂ, ਰੇਟ ਬਾਈ ਨੇ ਫੋਨ 'ਤੇ ਹੀ ਦੱਸਿਆ ਆਪਾਂ ਨੂੰ। ਠੀਕ ਹੈ ਜੀ, ਠੀਕ
ਦੇਖੋ ਜੀ, ਜਮਾ ਕਾਲੀ ਦੇਖੋ ਜੀ, ਜਮਾ ਸ਼ਾਹ ਕਾਲੀ ਕੱਟੀ ਹੈ।
ਠੀਕ ਆ। ਜੈਡ ਬਲੈਕ ਪੂਸਾ।
ਹਾਂਜੀ, ਇੱਕ ਇੰਨਾ ਕੁ ਵੀ ਚਿੱਟਾਪਨ ਨਹੀਂ ਮਿਲੂ।
ਠੀਕ ਆ। ਲਓ ਭਰਾ, ਓਕੇ ਓਕੇ। ਲਓ ਭਰਾ, ਫੇਸ ਚੈੱਕ ਕਰ ਸਕਦੇ ਚੰਗੀ ਤਰ੍ਹਾਂ ਕਰਮਾਂ ਵਾਲੀ ਦਾ। ਤੋਰਾ ਤਾਰਾ ਸਿੰਗੀ ਸੁੰਗੀ ਬਹੁਤ ਸੋਹਣੀ ਹੈ, ਚਾਰ ਹੀ ਥਣ। ਤੇ ਬਾਈ ਰੇਟ ਯਾਰ ਸਹੀ ਜੇ ਕਰਕੇ ਦੱਸ ਦੇ ਬਸ, ਦੇਣ ਲੈਣ ਜਿਹੜਾ ਕੋਈ ਪਾਲਣ ਵਾਲਾ ਬਾਈ ਲੈ ਜੂਗਾ ਖਿੱਚ ਕੇ ਜੀ।
ਸਾਢੇ ਅਠਾਰਾਂ ਚੋਂ ਸਾਢੇ ਸਤਾਰਾਂ ਕਿਹਾ ਸੀ ਜੀ, ਹੁਣ ਇਦੂ ਹੋਰ ਕਰ ਦਾਂਗੇ, ਸਤਾਰਾਂ ਦੀ ਦੇ ਦਿਆਂਗੇ ਜੀ।
ਸਤਾਰਾਂ ਹਜ਼ਾਰ ਰੁਪਏ ਦੀ ਕੱਟੀ ਹੈ ਭਰਾ, ਜੈਡ ਬਲੈਕ ਪੂਸਾ। ਬਾਈ ਕਹਿੰਦਾ ਜਮਾ ਖਿੱਚ ਕੇ ਰੇਟ ਦੱਸ ਦੇ।
ਹਾਂਜੀ, ਇਦੂ ਫਿਰ ਇਦੂ ਤਾਂ
ਠੀਕ ਆ। ਲੋ ਭਰਾ, ਖਿੱਚ ਕੇ ਰੇਟ ਜਮਾ ਬਾਈ ਕਹਿੰਦਾ ਬਸ ਮਾਨ ਤਾਨ ਕਰ ਦੂੰ ਮਾੜਾ ਮੋਟਾ, ਤੇ ਬਿਲਕੁਲ ਜਾਇਜ਼ ਰੇਟ ਦੱਸਿਆ ਬਾਈ ਨੇ ਐਤਕੀ। ਹਾਂਜੀ, ਅਗਲੀ ਦੱਸੋ ਜੀ।
ਇਹ ਗਾਂ ਜੀ ਤਿੰਨ ਕੁ ਕਿੱਲੋ ਦੁੱਧ ਆ, ਜਰਸੀ, ਊਂ ਟੀਕਾ ਭਰਾਇਆ ਵਾ ਤੇ ਰਹੇ ਨਾ ਰਹੇ ਜੀ, ਊਂ ਥਣ ਥੁਣ ਲੋਟ ਹੈ, ਠੰਡੀ ਸੀਲ ਹੈ ਜੀ, ਇਹੀ ਜਿਹੀ ਗੱਲ ਨਹੀਂ।
ਹਾਂਜੀ ਠੀਕ ਆ ਠੀਕ ਆ, ਤੋਰ ਦੋ ਭਰਾ,
ਹਾਂਜੀ, ਹਾਂ, ਇਹਦਾ ਕੈਮ ਕੈਮਰੇ ਤੋਂ ਤਾਂ ਥੋੜਾ ਜਿਹਾ ਕਰੂਗੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਿਆ ਭਰਾ ਲਿਆ, ਕੋਈ ਮਾੜਾ ਮੋਟਾ ਕਰ ਹੀ ਜਾਂਦਾ ਹੁੰਦਾ ਪਸ਼ੂ। ਤਿੰਨ ਲੀਟਰ ਦੁੱਧ ਆ ਦੋਨਾਂ ਵੇਲਿਆਂ ਦਾ।
ਹਾਂਜੀ, ਟੀਕਾ ਭਰਾਏ ਨੂੰ ਸਵਾ ਕੁ ਮਹੀਨਾ ਹੋ ਗਿਆ ਜੀ।
ਠੀਕ ਆ ਭਰਾ ਨੂੰ ਬਾਈ ਕਿੰਨਾ ਟਾਈਮ ਹੋ ਗਿਆ? ਸਵਾ ਮਹੀਨਾ ਹੋ ਗਿਆ। ਠੀਕ ਆ ਭਰਾ ਨੂੰ। ਬਾਕੀ ਭਰਾ ਚੈੱਕ ਚਾਲੇ ਆਉਂਦੀ ਨਹੀਂ।
ਹਾਂ, ਤਾਰ ਤੱਪਾ ਆਪਣੇ ਕੋਲ ਤਾਂ ਦਿੱਤਾ ਨਹੀਂ ਜੀ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ।
ਪਿਓਰ ਜਰਸੀ ਹੈ ਜੀ, ਇਹ ਗਾਂ ਰਹਿ ਗਈ ਗਾਂ ਸੱਤਰ ਪਝੱਤਰ ਹਜ਼ਾਰ ਦੀ ਗਾਂ ਹੈ।
ਹੂੰ ਠੀਕ ਆ। ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ।
ਫੇਸ ਦੇਖੋ ਜੀ ਇਹਦਾ।
ਲਓ ਜੀ, ਫੇਸ ਫੂਸ ਬਹੁਤ ਸੋਹਣਾ।
ਹੂੰ
ਠੀਕ ਆ ਭਰਾ, ਠੀਕ ਆ। ਲਓ ਜੀ, ਲਓ ਜੀ, ਥਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦੇ। ਠੀਕ ਹੈ ਜੀ, ਥਣ ਚੈੱਕ ਕਰ ਸਕਦੇ ਹੋ। ਲਓ ਜੀ, ਥਣ ਚੈੱਕ ਕਰੋ ਭਰਾ। ਠੀਕ ਆ। ਹਾਂ ਬਾਈ, ਰੇਟ ਇਹਦਾ ਜਾਇਜ਼ ਆ?
ਰੇਟ ਜੀ ਆਪਾਂ ਪੰਜ ਹਜ਼ਾਰ ਰੁਪਏ ਦੀ ਦੇ ਦਾਂਗੇ ਜੇ ਕੋਈ ਸਾਮ।
ਪੰਜ ਪੰਜ ਹਜ਼ਾਰ ਰੁਪਏ ਦੀ।
ਹਾਂਜੀ,
ਠੀਕ ਆ। ਲਓ ਭਰਾ, ਪੰਜ ਹਜ਼ਾਰ ਦੀ ਜਰਸੀ ਗਾਂ ਜੇ ਕਿਸੇ ਨੇ ਲੈਣੀ ਆ।
ਵੱਛੀ ਵੀ ਨਹੀਂ ਦਿੰਦਾ ਜੀ ਕੋਈ ਜਰਸੀ।
ਸਹੀ ਗੱਲ ਆ, ਬਾਕੀ ਅਗਲੀ ਕਰਮ ਆ ਜੀ।
ਕਰਮ ਹੈ ਜੀ ਇਹ ਤਾਂ, ਜੇ ਗਾਂ ਰਹਿ ਗਈ ਗਾਂ ਤੀਹ ਪੈਂਤੀ ਦੀ ਹੋਣੀ ਹੈ ਜੀ।
ਹਾਂਜੀ, ਸਹੀ ਗੱਲ ਆ। ਲਓ ਭਰਾ, ਥਣ ਤੁਹਾਨੂੰ ਬਹੁਤ ਸੋਹਣਾ ਕਰਮਾਂ ਵਾਲੇ ਨੂੰ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ, ਕਿਹੜੇ ਰੋਡ ਕੋਲ ਘਰ ਆਪਣਾ ਇਹ?
ਇਹ ਥਾਣੇ ਦੇ ਸਾਹਮਣੇ ਹੈ ਜੀ ਬਾਰ-ਬਾਰ।
ਜਿਹੜਾ ਬਾਈਪਾਸ ਪੁਲ ਦੇ
ਹਾਂਜੀ, ਬਰਨਾਲਾ ਬਠਿੰਡਾ ਰੋਡ ਤੇ ਬਾਰ-ਬਾਰ ਥਾਣਾ ਜੀ।
ਥਾਣੇ ਦੇ ਸਾਹਮਣੇ ਬਾਈ ਦਾ ਘਰ ਆ।
ਹਾਂਜੀ, ਮੋਹਣਾ ਮੇਰਾ ਨਾਮ ਆ, ਫੋਨ ਪਾ ਦਾਂਗੇ, ਪਾ ਦਿਓ, ਫੋਨ ਕਰਕੇ ਆਵੇ।
ਠੀਕ, ਹਾਂਜੀ ਹਾਂਜੀ, ਠੀਕ ਆ। ਫੋਨ ਕਰਕੇ ਕੋਈ ਵੀ ਬਾਈ ਆ ਸਕਦਾ, ਬਾਈ ਨਾਲ ਕੰਟੈਕਟ ਕਰ ਸਕਦੇ ਹੋ ਭਰਾ।
ਹਾਂਜੀ।
ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਆ ਭਰਾ। ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਵੇਂ ਤੁਸੀਂ ਕਹਿੰਦੇ ਭਰਾ, ਆਪਾਂ ਉਦਾਂ ਦੀਆਂ ਵੀਡੀਓ 'ਚ ਰੇਟ ਵੀ ਪੁੱਛ ਲਿਆ, ਸਾਰਾ ਕੁਝ ਗੱਲਬਾਤ ਵੀ ਕਰਦੇ ਆ। ਠੀਕ ਹੈ ਨਾ? ਕਮੈਂਟ 'ਚ ਦੱਸ ਦਿਆ ਕਰੋ। ਠੀਕ ਹੈ ਨਾ? ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.